ਚਟਨੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ ਜੀ, ਅੱਜ ਆਪਾਂ ਬਿਲਕੁਲ ਅਲੱਗ ਤਰੀਕੇ ਨਾਲ ਬਣਾਉਣ ਲੱਗੇ ਹਾਂ ਟਮਾਟਰ ਪਿਆਜ਼ ਦੀ ਚਟਨੀ। ਤੇ ਇਹ ਚਟਨੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਜੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਬਣਾਉਣੀ ਸਿਖਾਵਾਂਗੇ ਇਹ ਚਟਨੀ। ਤੇ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਇਹ ਟਮਾਟਰ ਪਿਆਜ਼ ਦੀ ਚਟਨੀ ਜੀ, ਤੁਸੀਂ ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ। ਤੇ ਬਿਲਕੁਲ ਅਲੱਗ ਤਰੀਕਾ ਜੀ ਚਟਨੀ ਬਣਾਉਣ ਦਾ, ਤੇ ਅੱਜ ਤੋਂ ਪਹਿਲਾਂ ਇਹ ਤਰੀਕਾ ਤੁਸੀਂ ਨਹੀਂ ਵੇਖਿਆ ਹੋਣਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ ਚਟਨੀ ਬਣਾਉਣ ਦੀ। ਟਮਾਟਰ ਦੀ ਚਟਨੀ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਇਹ ਲੈਤੇ ਹੈਗੇ ਟਮਾਟਰ। ਆਪਾਂ ਦੋ ਇਹ ਛੋਟੇ ਟਮਾਟਰ ਲੈ ਲਏ ਜੀ, ਤੇ ਇੱਕ ਆਪਣੇ ਕੋਲੇ ਵੱਡੇ ਸਾਈਜ਼ ਦਾ ਟਮਾਟਰ ਹੈਗਾ। ਤੇ ਆਪਾਂ ਇਹਨਾਂ ਨੂੰ ਹੁਣ ਕੱਟ ਲਾਂਗੇ ਜੀ, ਤੇ ਦੋ ਦੋ ਪੀਸ ਆਪਾਂ ਇਹਨਾਂ ਦੇ ਕਰ ਲਾਂਗੇ ਟਮਾਟਰਾਂ ਦੇ। ਤੇ ਟਮਾਟਰਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਿਆ ਜੀ। ਤੇ ਇਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਫਰਾਈ ਦੇ ਵਿੱਚ ਜੀ। ਤੇ ਹੁਣ ਆਪਾਂ ਟਮਾਟਰਾਂ ਨੂੰ ਇਹਦੇ ਵਿੱਚ ਰੱਖ ਦਾਂਗੇ ਆਪਾਂ ਫਰਾਈ ਦੇ ਵਿੱਚ। ਇਸ ਤਰੀਕੇ ਨਾਲ ਰੱਖ ਲੈਣੇ ਆਪਾਂ ਟਮਾਟਰ। ਟਮਾਟਰ ਹੁਣ ਆਪਾਂ ਨੇ ਰੱਖ ਲਿਆ ਜੀ ਸਾਰੇ। ਤੇ ਇੱਥੇ ਆਪਾਂ ਥੋੜਾ ਜਿਹਾ ਪਾ ਦਾਂਗੇ ਜੀਰਾ ਇਹਦੇ ਵਿੱਚ। ਇਸ ਤਰੀਕੇ ਨਾਲ ਤੇਲ ਦੇ ਵਿੱਚ ਜੀਰਾ ਵੀ ਨਾਲ ਹੀ ਭੁੰਨਿਆ ਜਾਊਗਾ ਜੀ। ਤੇ ਹੁਣ ਆਪਾਂ ਇਹ ਲੈਤੀਆਂ ਲਸਣ ਦੀਆਂ ਕਲੀਆਂ ਇੱਥੇ 5 ਤੋਂ 6, ਤੇ ਇਹਨਾਂ ਨੂੰ ਵੀ ਆਪਾਂ ਇਹਨਾਂ ਦੇ ਵਿੱਚ ਰੱਖ ਦਾਂਗੇ ਇਸ ਤਰੀਕੇ ਨਾਲ। ਇਹ ਵੀ ਵਿੱਚ ਹੀ ਤੇਲ ਦੇ ਵਿੱਚ ਭੁੰਨੀ ਜਾਊਗੀ ਲਸਣ ਵੀ ਟਮਾਟਰਾਂ ਦੇ ਨਾਲ ਹੀ ਜੀ। ਤੇ ਹੁਣ ਆਪਾਂ ਬਿਲਕੁਲ ਘੱਟ ਫਲੇਮ ਤੇ ਇਹਨੂੰ ਤੇ ਢੱਕ ਕੇ ਪਕਾਵਾਂਗੇ ਜੀ। ਟਮਾਟਰ ਜਿੰਨਾ ਚਿਰ ਸੌਫਟ ਹੋਣਗੇ, ਉਨਾ ਚਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਢੱਕ ਕੇ ਪਕਾ ਲੈਣਾ ਜੀ। ਤੇ ਇੱਥੇ ਆਪਾਂ ਲੈ ਲਏ ਜੀ ਇਹ ਇੱਕ ਪਿਆਜ਼ ਲੈ ਲਿਆ, ਮੀਡੀਅਮ ਜਿਹੇ ਸਾਈਜ਼ ਦੇ ਹੀ ਪਿਆਜ਼, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ। ਤੇ ਇਹ ਆਪਾਂ ਲੈ ਲਈਆਂ ਚਾਰ ਹਰੀਆਂ ਮਿਰਚਾਂ। ਤੇ ਇੱਧਰ ਆਪਾਂ ਲੈ ਲਿਆ ਹਰਾ ਧਨੀਆ ਜੀ। ਆਪਾਂ ਧਨੀਆ ਇਕੱਲਾ ਪੱਤੇ ਪੱਤੇ ਸਵਾਰ ਕੇ ਤੇ ਧੋ ਕੇ ਉਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ। ਤੇ ਪਿਆਜ਼ ਵੀ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਬਰੀਕ ਬਰੀਕ ਇਹ ਪਿਆਜ਼, ਹਰੀ ਮਿਰਚ ਤੇ ਧਨੀਆ ਕੱਟ ਲਿਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਹੁਣ ਹੋ ਗਏ ਜੀ ਟਮਾਟਰ ਸੌਫਟ ਹੋ ਗਏ। ਟਮਾਟਰਾਂ ਦਾ ਹੁਣ ਆਪਾਂ ਛਿਲਕਾ ਉਤਾਰ ਦਾਂਗੇ ਜੀ। ਦੇਖੋ, ਇਹ ਵੇਖੋ, ਇਸ ਤਰੀਕੇ ਨਾਲ ਸਾਰਾ ਛਿਲਕਾ ਉਤਰ ਜੂਗਾ। ਸਾਰੇ ਟਮਾਟਰਾਂ ਦਾ ਆਪਾਂ ਇਸੇ ਤਰੀਕੇ ਨਾਲ ਹੀ ਛਿਲਕਾ ਉਤਾਰ ਦਾਂਗੇ। ਇੱਥੇ ਆਪਾਂ ਟਮਾਟਰਾਂ ਦੇ ਛਿਲਕੇ ਉਤਾਰਤੇ ਜੀ, ਤੇ ਹੁਣ ਆਪਾਂ ਇਸੇ ਚਮਚੇ ਨਾਲ ਹੀ ਇਹਨਾਂ ਨੂੰ ਇਸ ਤਰੀਕੇ ਨਾਲ ਮੈਸ਼ ਕਰ ਲਾਂਗੇ ਟਮਾਟਰਾਂ ਨੂੰ ਸਾਰਿਆਂ ਨੂੰ। ਤੇ ਟਮਾਟਰ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਆ ਜੀ। ਵਿੱਚ ਹੀ ਆਪਾਂ ਲਸਣ ਨੂੰ ਮੈਸ਼ ਕਰ ਲਿਆ, ਲਸਣ ਵੀ ਆਪਣੀ ਵਧੀਆ ਭੁੰਨੀ ਗਈ ਸੀ। ਤੇ ਹੁਣ ਆਪਾਂ ਇਹ ਜਿਹੜੇ ਲੈਤੇ ਹੈਗੇ ਇੱਥੇ ਹਰੀ ਮਿਰਚ ਤੇ ਧਨੀਆ ਤੇ ਪਿਆਜ਼, ਇਹਨੂੰ ਵੀ ਆਪਾਂ ਵਿੱਚ ਹੀ ਮਿਕਸ ਕਰ ਦਾਂਗੇ।
ਚੰਗੇ ਤਰੀਕੇ ਨਾਲ ਆਪਾਂ ਰਲਾ ਲੈਣਾ ਤੇ ਗੈਸ ਦਾ ਫਲੇਮ ਇੱਥੇ ਆਪਾਂ ਲੋ ਹੀ ਰੱਖਿਆ ਹੋਇਆ ਜੀ, ਆਪਾਂ ਗੈਸ ਬੰਦ ਨਹੀਂ ਕਰਿਆ ਹਜੇ। ਤੇ ਚੰਗੀ ਤਰ੍ਹਾਂ ਆਪਾਂ 1 ਮਿੰਟ ਲਈ ਇਹਨਾਂ ਨੂੰ ਪਕਾਵਾਂਗੇ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਥੋੜਾ ਜਿਹਾ ਲਾਲ ਮਿਰਚ ਦਾ ਪਾਊਡਰ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਹੈ ਤੇ ਲਾਲ ਮਿਰਚ ਆਪਾਂ ਥੋੜੀ ਪਾਈ ਹੈਗੀ ਇਹਦੇ ਵਿੱਚ। ਤੇ ਆਪਾਂ ਲੈ ਲਿਆ ਜੀ ਨਮਕ। ਤੇ ਹੁਣ ਆਪਾਂ ਇਹ ਦੋਨੋਂ ਚੀਜ਼ਾਂ ਮਿਕਸ ਕਰ ਦਾਂਗੇ, ਨਮਕ ਮਿਰਚ ਚਟਣੀ ਦੇ ਵਿੱਚ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਇੱਥੇ ਲੈ ਲਿਆ ਜੀ ਅੱਧਾ ਨਿੰਬੂ ਤੇ ਨਿੰਬੂ ਨੂੰ ਵੀ ਆਪਾਂ ਨਿਚੋੜ ਦਾਂਗੇ ਚਟਣੀ ਦੇ ਵਿੱਚ। ਤੇ ਬਹੁਤ ਹੀ ਵਧੀਆ ਇਹ ਚਟਣੀ ਬਣ ਕੇ ਤਿਆਰ ਹੁੰਦੀ ਹੈ ਜੀ। ਜੇਕਰ ਤੁਸੀਂ ਇੱਕ ਵਾਰ ਇਹ ਚਟਣੀ ਬਣਾ ਕੇ ਖਾ ਲਈ ਤੇ ਬਹੁਤ ਜ਼ਿਆਦਾ ਪਸੰਦ ਆਊਗੀ ਤੁਹਾਨੂੰ। ਤੇ ਹੁਣ ਆਪਾਂ ਇਹ ਫੇਰ ਇੱਕ ਵਾਰ ਮਿਕਸ ਕਰ ਦਾਂਗੇ ਜੀ ਨਿੰਬੂ ਪਾਉਣ ਤੋਂ ਬਾਅਦ ਚਟਣੀ ਨੂੰ, ਤਾਂ ਕਿ ਇਹ ਚੰਗੀ ਤਰੀਕੇ ਨਾਲ ਰਲ ਜੇ, ਸਾਰੀ ਚਟਣੀ ਇਹ ਮਿਕਸ ਹੋ ਜੇ। ਤੇ ਚਟਣੀ ਨੂੰ ਹੁਣ ਆਪਾਂ ਇੱਥੇ ਕੱਢ ਲਾਂਗੇ ਜੀ ਕੌਲੀ ਦੇ ਵਿੱਚ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਆਪਣੀ ਚਟਣੀ ਬਣ ਕੇ ਤਿਆਰ ਹੋਈ ਹੈ। ਤੇ ਲਓ ਜੀ, ਆਪਾਂ ਸਾਰੀ ਚਟਣੀ ਕੱਢ ਲਈ ਇੱਥੇ ਬਰਤਨ ਦੇ ਵਿੱਚ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਜ਼ਰੂਰ ਇਹ ਚਟਣੀ ਬਣਾ ਕੇ ਖਾਣੀ ਤੇ ਬਹੁਤ ਜ਼ਿਆਦਾ ਪਸੰਦ ਆਊਗੀ ਤੁਹਾਨੂੰ। ਚਟਣੀ ਤੁਸੀਂ ਰੋਟੀ, ਪਰਾਂਠਾ, ਚਾਵਲ ਕਾਸੇ ਨਾਲ ਵੀ ਤੁਸੀਂ ਇਹ ਖਾ ਸਕਦੇ ਹੋ ਜੀ ਤੇ ਬਹੁਤ ਜ਼ਿਆਦਾ ਪਸੰਦ ਆਊਗੀ ਤੁਹਾਨੂੰ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।